ਸਾਡੇ ਦੋ ਬੇਨਤੀ। ਦੇਖੋ, ਤੁਸੀਂ ਸਰਕਾਰ ਨੇ ਮੈਨੂੰ ਸੰਤੁਲਿਤ ਤੱਕ ਬੇਨਤੀ ਤਾਂ ਹੀ ਸਾਡਾ ਕਰਨਾ ਫਰਜ਼ ਬਣਦਾ, ਬਾਰ ਬਾਰ ਸਿਰ ਹੀ ਕਰਦੇ ਹਾਂ ਜੀ, ਸਾਡੀ ਸੁਣੀ ਜਾਏ।
ਬੁੜੀਆਂ ਕਿੱਥੇ ਗਈਆਂ?
ਇੱਕ ਤਾਂ ਸਰ ਬੇਨਤੀ ਸਾਡੀ ਇਹ ਹੈਗੀ, ਚਲੋ ਤੁਸੀਂ ਜਿਹੜੀ ਆਪਣੇ ਚੱਲ ਰਿਹਾ ਮੁਹਿੰਮ ਤੇ ਸਿੱਖ- ਸਿੱਖਿਆ ਕ੍ਰਾਂਤੀ ਦਾ, ਜਿਹੜਾ ਸਾਡਾ ਸਕੂਲ ਆ ਜੀ, ਸਿੱਖਿਆ ਕ੍ਰਾਂਤੀ ਦਾ ਟੀਚਰਾਂ ਨਾਲ ਹੀ ਆਉਣੀ ਹੈ ਜੀ।
ਖੜ ਜਾ ਵੀਰੇ ਮਾੜਾ।
ਸਾਡੇ ਇੱਥੇ ਛੱਤੀ ਪੋਸਟਾਂ ਨਹੀਂ ਆ ਸਕੂਲ ਦੇ ਵਿੱਚ, ਉਹਦੇ ਵਿੱਚੋਂ ਉਨੱਤੀ ਪੋਸਟਾਂ ਚੱਲ ਰਹੀਆਂ ਨੇ।
ਹਾਂ।
ਛੇ ਸਾਲਾਂ ਸੱਤ ਸਾਲਾਂ ਤੋਂ ਪ੍ਰਿੰਸੀਪਲ ਸਾਹਿਬ ਨਹੀਂ ਹੈਗੇ ਤੇ ਉਸ ਤੋਂ ਬਾਅਦ ਜੀ ਇੱਥੇ ਨਾ ਕੋਈ ਮਾਲੀ ਆ, ਨਾ ਕੋਈ ਚਪੜਾਸੀ ਆ। ਸਾਡੀ ਸਿੱਖਿਆ ਕ੍ਰਾਂਤੀ ਆ ਜਿਹੜੀ, ਅਸੀਂ ਮੰਨਦੇ ਤੁਹਾਡੀ ਸਿੱਖਿਆ ਕ੍ਰਾਂਤੀ ਵੀ ਕਾਹਦੇ ਨਾਲ ਆਉਣੀ ਆ, ਉਹ ਜਾਂ ਕੰਧਾਂ ਨਾਲ ਆਉਣੀ ਆ ਜਾਂ ਟੀਚਰਾਂ ਨਾਲ ਆਉਣੀ ਆ। ਪਹਿਲੀ ਗੱਲ ਤਾਂ ਜਦੋਂ ਤੁਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਉਣੇ ਵੀ ਹੋ ਤਾਂ ਪਤਾ ਵੀ ਲੱਗਣਾ ਚਾਹੀਦਾ ਵੀ ਉੱਥੇ ਆਹ ਪੋਸਟਾਂ ਖਾਲੀ ਨੇ, ਵੀ ਪਹਿਲਾਂ ਉਹ ਤਾਂ ਭਰੀਆਂ ਜਾਣ, ਅਸੀਂ ਵੀ ਮੰਨ ਲਈਏ ਵੀ ਹਾਂ ਸਿੱਖਿਆ ਕ੍ਰਾਂਤੀ ਆਊਗੀ। ਜਾਣੀ ਇਹ ਕ੍ਰਾਂਤੀਆਂ ਪਹਿਲਾਂ ਵੀ ਬਹੁਤ ਆਈਆਂ ਨੇ, ਫਿਰ ਰੁਲਦੀਆਂ ਰਹਿੰਦੀਆਂ ਨੇ। ਦੂਜੀ ਗੱਲ ਇਹ ਆ ਜੀ, ਜਦੋਂ ਤੁਹਾਡੀ ਸਰਕਾਰ ਆਈ, ਭਗਵੰਤ ਮਾਨ ਸਾਹਿਬ ਸਰਕਾਰ ਦੇ ਵਿੱਚ ਆਏ ਜਦੋਂ, ਤਾਂ ਉਹਨਾਂ ਨੇ ਪੰਦਰਾਂ ਸਾਲ ਬੱਸਾਂ ਪੁਰਾਣੀਆਂ ਬੰਦ ਕਰੀਆਂ ਜੀ।
ਹਾਂ।
ਸਾਡੇ ਸਕੂਲ ਦੇ ਵਿੱਚ ਦੋ ਬੱਸਾਂ ਅਸੀਂ ਅੱਠ ਦਸ ਸਾਲਾਂ ਤੋਂ ਚਲਾਈਆਂ ਹੋਈਆਂ ਬੱਸਾਂ, ਇਲਾਕੇ ਦੀਆਂ ਕੁੜੀਆਂ ਜਿਹੜੀਆਂ ਅਸੀਂ ਪਿੰਡ ਦੇ ਸਹਿਯੋਗ ਨਾਲ ਕੁੜੀਆਂ ਨੂੰ ਬੱਸਾਂ ਦੇ ਵਿੱਚ ਲੈ ਕੇ ਆਉਂਦੇ ਸੇਫਟੀ ਵਾਸਤੇ। ਜਦੋਂ ਸਰਕਾਰ ਆਈ ਜੀ ਆ ਝਾੜੂ ਵਾਲਿਆਂ ਦੀ, ਉਹਨਾਂ ਨੇ ਕਹਿਤਾ ਵੀ ਸਕੂਲਾਂ 'ਚੋਂ ਬੱਸਾਂ ਬੰਦ ਕਰ ਦਿਓ, ਪੁਰਾਣੀਆਂ ਬੱਸਾਂ ਨੇ ਜਿਹੜੀਆਂ। ਸਾਡੇ ਟੀਚਰਾਂ ਨੂੰ ਆਈ ਉੱਥੇ ਪ੍ਰੋਬਲਮ, ਜੇ ਕੋਈ ਗੱਲਬਾਤ ਹੋ ਗਈ ਤਾਂ ਸਾਡੀਆਂ ਨੌਕਰੀਆਂ ਜਾਣਗੀਆਂ। ਦੂਜੀ ਗੱਲ ਜੀ, ਆਪਣੇ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਦੋ ਸਕੂਲਾਂ ਦੇ ਵਿੱਚ ਬੱਸਾਂ ਚੱਲਦੀਆਂ ਸੀਗੀਆਂ, ਇੱਕ ਲਸੋਈ ਪਿੰਡ ਦੇ ਵਿੱਚ, ਇੱਕ ਹਥਨ 'ਚ। ਅਸੀਂ ਜੂਨ ਦੀਆਂ ਛੁੱਟੀਆਂ ਛੁੱਟੀਆਂ ਦੇ ਵਿੱਚ ਜੀ ਪਿੰਡ ਦੇ ਅੱਗੇ ਝੋਲੀ ਅੱਡ ਕੇ ਫੰਡ ਇਕੱਠਾ ਕਰਕੇ ਦੋ ਬੱਸਾਂ ਨਵੀਆਂ ਲਿਆਂਦੀਆਂ ਜੀ। ਕੀ ਉਦੋਂ ਮਗਰੋਂ ਤਿੰਨ ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਸਾਡੀ ਉਸ ਗੱਲ ਤੇ ਕੋਈ ਗੌਰ ਕੀਤੀ ਗਈ? ਦੋ ਮਲਾ ਉਹਦੇ ਵਿੱਚ ਡਰਾਈਵਰ, ਦੋ ਕੰਡਕਟਰ, ਉਹਨਾਂ ਦਾ ਖਰਚਾ ਤੇ ਉਹ- ਉਹਨਾਂ ਦਾ ਬੱਸਾਂ ਦਾ ਤੇਲ ਸਾਰੀ ਕਮੇਟੀ ਦੇ ਰਹੀ ਆ। ਕੀ ਸਰਕਾਰ ਵੱਲੋਂ ਕੋਈ ਸਿੱਖਿਆ ਕ੍ਰਾਂਤੀ ਵਾਸਤੇ ਵਿੱਚ ਯੋਗਦਾਨ ਪਾਇਆ ਗਿਆ ਤਿੰਨ ਸਾਲਾਂ 'ਚ ਬੱਸਾਂ 'ਚ?
ਇਹ ਸਵਾਲ ਲੈ ਲੈ, ਪਹਿਲਾਂ ਜਵਾਬ ਲੈ।
ਤੇ- ਇਹ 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 ਗੱਲ ਹੈ ਜੀ।
ਉਹਨ ਜਵਾਬ ਤਾਂ ਦੇਣ ਦੇ।
ਹਾਂ ਬਿਲਕੁਲ, ਅਸੀਂ ਨਾ ਸਟੈਪ ਬਾਈ ਸਟੈਪ ਸਕੂਲਾਂ ਨੂੰ ਬੱਸਾਂ ਜਿਹੜੀਆਂ ਹਨ ਉਹ ਦੇ ਰਹੇ ਹਾਂ।
ਵੀਰੇ ਮਾੜਾ ਜਿਹਾ ਬੋਲ ਕੇ ਉੱਚੀ, ਸਾਨੂੰ ਸੁਣਦਾ ਨਹੀਂ।
ਜਿਵੇਂ ਸਕੂਲ ਅਪਗ੍ਰੇਡ ਕਰਨ ਦਾ ਮਸਲਾ ਹੈ ਜਾਂ ਬੱਸਾਂ ਦੇਣ ਦਾ ਮਸਲਾ ਹੈ ਤੇ ਸਕੂਲਾਂ ਨੂੰ ਫਰਨੀਚਰ ਦੇਣ ਦਾ ਮਸਲਾ ਹੈ, ਸਟਾਫ ਦੇਣ ਦਾ ਮਸਲਾ, ਸਟਾਫ ਵੀ ਭਰਤੀ ਕਰ ਰਹੇ ਹਾਂ। ਜਿਹੜੀ ਤੁਸੀਂ ਗੱਲ ਕਹੀ ਹੈ ਵੀ ਘੱਟ ਹੈ, ਉਹ ਪੂਰਾ ਕਰ ਦਿਆਂਗੇ। ਜਿੱਥੇ ਤੱਕ ਬੱਸਾਂ ਦਾ ਤਾਲੁਕ ਹੈ, ਮੈਂ ਇਹ ਲਿਖ ਕੇ ਭੇਜ ਦਿੰਦਾ ਜੀ ਸੀਐਮ ਸਾਹਿਬ ਨੂੰ ਤੇ ਇਹ ਵੀ ਹੱਲ ਕਰਾਵਾਂਗੇ ਇਹਦਾ।
ਸਰ, ਸਾਡੇ ਸਕੂਲ ਦੇ ਵਿੱਚ ਦਸ ਸਾਲ ਤੋਂ ਪ੍ਰਿੰਸੀਪਲ ਨਹੀਂ ਹੈਗਾ ਜੀ। ਜਿਹੜੀ ਸਿੱਖਿਆ ਕ੍ਰਾਂਤੀ ਹੈ ਸਰ, ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ, ਤੁਹਾਡਾ ਪਹਿਲਾਂ ਤਾਂ ਸਮਾਂ ਨੌਂ ਵਜੇ ਦਾ ਸੀ, ਪੌਣੇ ਬਾਰਾਂ ਹੋ ਗਏ, ਸਾਡੇ ਬੱਚੇ ਸਵੇਰ ਦੇ ਭੁੱਖੇ ਬੈਠੇ ਆ। ਤੁਸੀਂ ਸਰ ਕੋਠੀ 'ਚ ਉੱਤਰ ਕੇ ਗੱਡੀ 'ਚ ਬਹਿ ਕੇ ਉਰੇ ਆ ਗਏ ਜੀ। ਸਾਡੇ ਬੱਚਿਆਂ ਦਾ ਕੀ ਕਸੂਰ ਆ? ਸਮਾਂ ਚੱਲਦਾ ਪੇਪਰਾਂ ਦਾ, ਸਾਰੇ ਪਿੰਡਾਂ ਦੇ ਵਿੱਚ ਬੱਚਿਆਂ ਨੂੰ ਇਕੱਠੇ ਕਰਕੇ ਤਿਆਰ ਕਰਕੇ ਬਿਠਾਇਆ ਜਾਂਦਾ ਵੀ ਐਮਐਲਏ ਸਾਹਿਬ ਆਉਣਗੇ, ਤੁਹਾਡੇ ਨਾਲ ਇਹ ਗੱਲ ਕਰਨਗੇ ਆ ਕੇ ਵੀ ਅਸੀਂ ਉੱਥੇ ਨਹਿਰ ਕੱਢਤੀ, ਅਸੀਂ ਉੱਥੇ ਸੂਆ ਬਣਾਤਾ। ਜਿਹੜੇ ਸਾਡੇ ਬੱਚੇ ਨੇ, ਨਾ ਉਹਨੂੰ ਨਹਿਰ ਦਾ ਮਤਲਬ ਆ ਜੀ, ਨਾ ਕੋਈ ਸੂਏ ਦਾ ਮਤਲਬ ਆ, ਭੋਰਾ ਭਰ ਸਾਡੇ ਬੱਚੇ ਨੇ। ਸਾਡੇ ਸਕੂਲ ਦੇ ਵਿੱਚ ਦਸ ਸਾਲ ਤੋਂ ਪ੍ਰਿੰਸੀਪਲ ਨਹੀਂ ਹੈਗਾ ਜੀ। ਅਸੀਂ ਆਪ, ਜਾਣੀ ਸਾਡਾ ਜਿਹੜਾ ਸਟਾਫ ਆ, ਉਹ ਇੱਕ ਨੂੰ ਤਿਆਰ।